ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਸਾ ਮਹੱਲਾ ਪੰਜਵਾ। ਗੋਬਿੰਦ ਗੁਣੀ ਨਿਧਾਨ ਗੁਰਮੁਖ ਜਾਣੀਐ, ਹੋਏ ਕਿਰਪਾਲ ਦਇਆਲ ਹਰ ਰੰਗ ਮਾਣੀਐ।
ਕਿਰਪਾਲ ਨਹੀਂ ਕਹਿਣਾ, ਕਿਰਪਾਲ, ਰਾਰੇ ਨੂੰ ਸਿਆਰੀ ਲਾ ਕੇ ਬੋਲਣਾ।
ਹੋਏ ਕਿਰਪਾਲ ਦਇਆਲ ਹਰ ਰੰਗ ਮਾਣੀਐ। ਆਵਹੁ ਸੰਤ ਮਿਲਾਹ ਹਰ ਕਥਾ ਕਹਾਣੀਆਂ। ਅਨ ਦਿਨ ਸਿਮਰਹਿ ਨਾਮ ਤਜ ਲਾਜ ਲੋਕਾਣੀਆਂ। ਰਹਾਉ। ਜਪ ਜਪ ਜੀਵਾ ਨਾਮ ਹੋਵੈ ਅਨੰਦ ਘਣਾ। ਮਿਥਿਆ ਮੋਹ ਸੰਸਾਰ ਝੂਠਾ ਵਿਣਸਣਾ। ਚਰਨ ਕਮਲ ਸੰਗ ਨੇਹ ਕਿਨੈ ਵਿਰਲੈ ਲਾਇਆ।
ਲਾਇਆ, ਇਹ ਤੇ ਇਕੱਠੇ ਹੀ ਬੋਲ ਦੇਣਾ।
ਚਰਨ ਕਮਲ ਸੰਗ ਨੇਹ ਕਿਨੈ ਵਿਰਲੈ ਲਾਇਆ। ਧੰਨ ਸੁਹਾਵਾ ਮੁਖ ਜਿਨ ਹਰ ਧਿਆਇਆ। ਜਨਮ ਮਰਨ ਦੁਖ ਕਾਲ ਸਿਮਰਤ ਮਿਟ ਜਾਵਈ। ਨਾਨਕ ਕੈ ਸੁਖ ਸੋਇ ਜੋ ਪ੍ਰਭ ਭਾਵਈ।
ਆਸਾ ਮਹੱਲਾ ਪੰਜਵਾ। ਆਵਹੁ ਮੀਤ ਇਕੱਤਰ ਹੋਏ।
ਇਕੱਤਰ।
ਆਵਹੁ ਮੀਤ ਇਕੱਤਰ ਹੋਏ, ਰਸ ਕਸ ਸਭ ਪੁੰਚੋ ਪੁੰਚਹਿ।
ਹਾਂ, ਮਿਹਨਤ ਨਾਲ ਇਹ ਸ਼ੁੱਧ ਹੋਏਗਾ ਇਕੱਤਰ ਤੇ ਇਕੱਤਰ ਰਾਰਾ ਪੂਰਾ ਲੱਗ ਜਾਏਗਾ। ਆਵਹੁ ਮੀਤ ਇਕੱਤਰ ਹੋਏ, ਰਸ ਕਸ ਸਭ ਪੁੰਚੈ।
ਅੰਮ੍ਰਿਤ ਨਾਮ ਹਰ ਹਰ ਜਪ ਹੈ, ਮਿਲ ਪਾਪਾ ਮੁੰਚਹਿ।
ਮੇਲ ਪਾਪਾ ਮੁੰਚੈ।
ਤਤ ਵਿਚਾਰਹੁ ਸੰਤ ਜਨਹੁ।
ਵਿਚਾਰ।
ਵਿਚਾਰ ਵਿਹਾਰੀ ਨਾਲ।
ਤਾਤੇ ਬਿਗਨ ਨਾ ਲਾਗੈ।
ਤਤ ਵਿਚਾਰਹੁ ਸੰਤ ਜਨ ਹੋ, ਤਾ ਤੇ ਵਿਘਨ ਨਾ ਲਾਗੈ।
ਖੀਨ ਭਏ ਸਭ ਤਸਕਰਾ, ਗੁਰਮੁਖ ਜਨ ਜਾਗੈ।
ਗੁਰਮੁਖ ਜਨ ਜਾਗੈ।
ਰਹਾਉ। ਬੁੱਧ ਗਰੀਬੀ ਖਰਚ ਲੈਹੁ, ਹਉਮੈ ਬਿਖ ਜਾਰਹੁ। ਸਾਚਾ ਹੱਟ ਪੂਰਾ ਸੌਦਾ।
ਸਾਚਾ ਹੱਟ ਪੂਰਾ ਸੌਦਾ।
ਵਖਰ ਨਾਮ ਵਾਪਾਰਹੁ। ਜੀਉ ਪਿੰਡ ਧਨ ਅਰਪਿਆ।
ਜੀਉ ਪਿੰਡ ਧਨ ਅਰਪਿਆ।
ਸੇਈ ਪਤਵੰਤੇ ਆਪਨੜੈ ਪ੍ਰਭ ਭਾਣਿਆ।
ਰੜੈ ਦੇ ਦਲਾਵਾਂ ਨਹੀਂ, ਆਪਨੜੇ, ਆਪਨ ਬੋਲ ਕੇ ਨਾਲ ਹੀ ਰੜੇ ਬੋਲਣਾ, ਆਪ ਨੜੇ ਨਹੀਂ ਕਹਿਣਾ।
ਆਪਨੜੇ
ਆਪਨੜੇ ਪ੍ਰਭ ਭਾਣਿਆ।
ਆਪਨੜੇ ਪ੍ਰਭ ਭਾਣਿਆ ਨਿਤ ਕੇਲ ਕਰੰਤੇ। ਦੁਰਮਤ ਮਦ ਜੋ ਪੀਵਤੇ, ਬਿਖਹੀ ਮਤ ਪਤ ਕਮਲੀ।
ਬਿਖਲੀ ਬਿਖਲੀ ਬਿਖਲੀ।
ਬਿਖਲੀ ਪਤ ਕਮਲੀ।
ਦੁਰਮਤ, ਇੱਥੇ ਯਮਕ ਲੱਗ ਜੇਗੀ। ਦੁਰਮਤ ਭੈੜੀ ਬੁੱਧੀ ਵਾਲੇ ਹਨ। ਮਾਦ ਜੋ ਪੀਵਤੇ, ਜਿਹੜੇ ਸ਼ਰਾਬ ਨੂੰ ਪੀਂਦੇ ਹਨ, ਉਹਦਾ ਬਿਗਲੀ ਪਤ, ਬਿਖਲੀ ਪਤ ਜਿਹੜਾ ਪਾਠ ਹੈ ਸੰਬੰਧਕ ਹੈ, ਵੇਸ਼ਵਾ ਦੇ ਪਤੀ ਹਨ, ਯਾਨੀ ਕੰਜਰ ਹਨ। ਬਿਖਲੀ ਪਤ ਕਮਲੀ।
ਬਿਖਲੀ ਪਤ ਕਮਲੀ RAM ਰਸਾਇਣ ਜੋ ਰਤੇ, ਨਾਨਕ ਸਚ ਅਮਲੀ।
ਆਸਾ ਮਹੱਲਾ ਪੰਜਵਾ। ਉਦਮ ਕੀਆ ਕਰਾਇਆ ਆਰੰਭ ਰਚਾਇਆ, ਨਾਮ ਜਪੇ ਜਪ ਜੀਵਣਾ ਗੁਰ ਮੰਤਰ ਦ੍ਰਿੜਾਇਆ। ਪਾਏ ਪਰਹਿ ਸਤਿਗੁਰੂ ਕੈ ਜਿਨ ਭਰਮ ਬਿਦਾਰਿਆ, ਕਰ ਕਿਰਪਾ ਪ੍ਰਭ ਆਪਣੀ ਸੱਚ ਸਾਜ ਸਵਾਰਿਆ। ਰਹਾਉ। ਕਰ ਗਹਿ ਲੀਨੇ ਆਪਣੇ, ਇਹ ਕਰ ਗਹਿ ਇਕੱਠਾ ਨਹੀਂ ਬੋਲ ਦੇਣਾ, ਕਰ ਨਾਮ ਹੁੰਦਾ ਹੱਥਾਂ ਦਾ, ਗਹਿ ਨਾਮ ਪਕੜ ਲੈਣ ਪਕੜਨਾ। ਕਰ ਗਹਿ ਲੀਨੇ ਆਪਣੇ ਸੱਚ ਹੁਕਮ ਰਜਾਈ, ਜੋ ਪ੍ਰਭ ਦਿੱਤੀ ਦਾਤ ਸਾ ਪੂਰਨ ਵਡਿਆਈ। ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ, ਜੋ ਪ੍ਰਭ ਦਿੱਤੀ ਦਾਤ, ਇੱਥੇ ਵਿਸਰਾਮ, ਸਾ ਪੂਰਨ ਵਡਿਆਈ। ਸਦਾ ਸਦਾ ਗੁਣ ਗਾਈ ਹੈ ਜਪ ਨਾਮ ਮੁਰਾਰੀ। ਨੇਬ ਨਿਬਾਹਿਓ ਸਤਿਗੁਰੂ ਪ੍ਰਭ ਕਿਰਪਾ ਧਾਰੀ। ਨੇਮ ਨਿਬਾਹਿਓ ਸਤਿਗੁਰੂ ਪ੍ਰਭ ਕਿਰਪਾ ਧਾਰੀ। ਨਾਮ ਧਨ ਗੁਣ ਗਾਉ ਲਾਭ ਪੂਰੈ ਗੁਰ ਦਿੱਤਾ। ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਨਾਮ ਧਨ ਗੁਣ ਗਾਉ, ਇੱਥੇ ਵਿਸਰਾਮ ਹੈ। ਲਾਭ ਇੱਥੇ ਯਮਕ ਲਾ ਦੇਣੀ ਹੈ। ਲਾਭ ਪੂਰੈ ਗੁਰ, ਇੱਥੇ ਠਮਕ ਜੀ ਲਾ ਦੇਣੀ ਹੈ। ਦਿੱਤਾ, ਗੁਰ ਦਿੱਤਾ ਇਕੱਠਾ ਨਹੀਂ ਕਹਿ ਦੇਣਾ। ਲਾਭ ਪੂਰੈ ਗੁਰ ਦਿੱਤਾ। ਵਣਜਾਰੇ ਸੰਤ ਨਾਨਕਾ ਪ੍ਰਭ ਸਾਹੁ ਅਮਿੱਤਾ।
ਆਸਾ ਮਹੱਲਾ ਪੰਜਵਾ। ਜਾ ਕਾ ਠਾਕੁਰ ਤੁਹੀ ਪ੍ਰਭ ਤਾ ਕੇ ਵੱਡ ਭਾਗਾ।
ਜਾ ਕਾ ਤਾ ਕੇ ਇਹ ਸੰਬੰਧ ਕਿਸ ਤਰ੍ਹਾਂ ਹੀ ਉਚਾਰਨ ਕਰਨੇ।
ਓਹ ਸੁਹੇਲਾ ਸਾਧ ਸੁਖੀ ਸਭ ਭ੍ਰਮ ਭਉ ਭਾਗਾ। ਹਮ ਚਾਕਰ ਗੋਬਿੰਦ ਕੇ ਠਾਕੁਰ ਮੇਰਾ ਭਾਰਾ।
ਹਾਂ, ਚਾਕਰ ਕਸ ਕੇ ਬੋਲਣਾ, ਚਾਕਰ ਨਹੀਂ ਕਹਿਣਾ। ਹਮ ਚਾਕਰ ਗੋਬਿੰਦ ਕੇ ਠਾਕੁਰ ਮੇਰਾ ਭਾਰਾ।
ਕਰਨ ਕਰਾਵਣ ਸਗਲ ਬਿਧ ਸੋ ਸਤਿਗੁਰੂ ਹਮਾਰਾ। ਰਹਾਉ। ਦੂਜਾ ਨਾਹੀ ਔਰ ਕੋ ਤਾ ਕਾ ਭਉ ਕਰੀਐ।
ਇਹ ਬਹੁਤ ਯਾਦ ਰੱਖਣ ਵਾਲੀ ਯਮਕ ਹੈ। ਦੂਜਾ ਨਾਹੀ ਔਰ ਕੋ, ਵਾਹਿਗੁਰੂ ਤੋਂ ਬਗੈਰ ਦੂਜਾ ਹੋਰ ਤਾਂ ਕੋਈ ਹੈ ਹੀ ਨਹੀਂ। ਤਾ ਕਾ ਭਉ ਕਰੀਐ, ਫਿਰ ਕਿਸ ਦਾ ਕੋਈ ਡਰ ਕਰਨਾ ਹੈ। ਤਾ ਕਾ ਨਹੀਂ ਕਹਿਣਾ ਇੱਥੇ, ਤਾ ਕਿਸ ਦਾ ਡਰ ਧਾਰਨ ਕਰਨਾ ਹੈ। ਤਾ ਤੇ ਯਮਕ ਲਾ ਦੇਣੀ ਹੈ।
ਦੂਜਾ ਨਾਹੀ ਔਰ ਕੋ ਤਾ ਕਾ ਭਉ ਕਰੀਐ। ਗੁਰ ਸੇਵਾ ਮਹਿਲ ਪਾਈਐ ਜਗ ਦੁੱਤਰ ਤਰੀਐ।
ਜਗ ਦੁੱਤਰ ਤਰੀਐ।
ਗੁਰ ਸੇਵਾ ਮਹਿਲ ਪਾਈਐ ਜਗ ਦੁੱਤਰ ਤਰੀਐ। ਦ੍ਰਿਸ਼ਟ ਤੇਰੀ ਸੁਖ ਪਾਈਐ ਮਨ ਮਾਹੇ ਨਿਧਾਨਾ। ਜਾ ਕਉ ਤੁਮ ਕਿਰਪਾਲ ਭਏ।
ਇੱਥੇ ਕਿਰਪਾਲ ਰਾਰਾ ਪੂਰਾ ਆ ਗਿਆ।
ਸੇਵਕ ਸੇ ਪਰਵਾਨਾ। ਅੰਮ੍ਰਿਤ ਰਸ ਹਰ ਕੀਰਤਨੋ ਕੋ ਵਿਰਲਾ ਪੀਵੈ।
ਕੋ ਵਿਰਲਾ ਪੀਵੈ।
ਵਜਹੁ ਨਾਨਕ ਮਿਲੈ ਏਕ ਨਾਮ।
ਹਾਂ, ਵਜੋ ਪੋਲਾ ਹੀ ਬੋਲਣਾ। ਵਜੋ ਨਾਨਕ ਮਿਲੈ ਏਕ ਨਾਮ।
ਰਿਦ ਜਪ ਜਪ ਜੀਵੈ। ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾ। ਜਾ ਪ੍ਰਭ ਕੀ ਹਉ ਚੇਰੁਲੀ ਸੋ ਸਭ ਤੇ ਊਚਾ। ਸਭ ਕਿਛ ਤਾ ਕਾ ਕਾਂਢੀਐ ਥੋਰਾ ਅਰ ਮੂਚਾ। ਜੀ ਪ੍ਰਾਨ ਮੇਰਾ ਧਨੋ ਸਾਹਿਬ ਕੀ ਮੰਨੀਆ।
ਮੰਨੀਆ।
ਨਾਮ ਜਿਸੈ ਕੈ ਊਜਲੀ ਤਿਸ ਦਾਸੀ ਗਨੀਆ। ਰਹਾਉ। ਵੇ ਪ੍ਰਵਾਹ ਆਨੰਦ ਮੈਂ ਨਾਉ ਮਾਨਕ ਹੀਰਾ।
ਇਹ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਵੇ ਪ੍ਰਵਾਹ ਆਨੰਦਮੈ, ਜਿਹੜਾ ਆਨੰਦਮੈ ਪਾਠ ਹੈ ਇਹ ਸੰਬੰਧਕ ਪਾਠ ਹੈ, ਆਨੰਦ ਰੂਪ ਵੱਖਰਾ ਨਹੀਂ ਪਾਠ ਕਰਨਾ, ਮੈਂ ਦਾ ਉਚਾਰਨ ਨਾਸਕੀ ਨਹੀਂ ਕਰਨਾ ਹੈ। ਵੇ ਪ੍ਰਵਾਹ ਆਨੰਦਮੈ ਨਾਉ ਮਾਣਕ ਹੀਰਾ।
ਰੱਜੀ ਧਾਈ ਸਦਾ ਸੁਖ।
ਹਾਂ, ਰੱਜੀ ਕਸ ਕੇ ਹੀ ਬੋਲਣਾ, ਰੱਜੀ ਧਾਈ ਸਦਾ ਸੁਖ।
ਜਾ ਜਾ ਕਾ ਤੂੰ ਮੀਰਾ। ਸਖੀ ਸਹੇਰੀ ਸੰਗ ਕੀ ਸੁਮਤ ਦ੍ਰਿੜਾਵੋ। ਸੇਵਹੁ ਸਾਧੂ ਭਾਉ ਕਰ ਤੋ ਨਿਧ ਹਰ ਪਾਵੋ। ਸਗਲੀ ਦਾਸੀ ਠਾਕੁਰੈ ਸਭ ਕਹਤੀ ਮੇਰਾ। ਜਿਸਹਿ ਸਿਗਾਰੇ ਨਾਨਕਾ ਤਿਸ ਸੁਖ ਹੈ ਬਸੇਰਾ।
ਆਸਾ ਮਹੱਲਾ ਪੰਜਵਾ। ਸੰਤਾ ਕੀ ਹੋਏ ਦਾਸਰੀ ਇਹੋ ਅਚਾਰਾ ਸਿੱਖ ਰੀ।
ਸਿੱਖ ਤੇ ਨਾ ਥੋੜੀ ਜਿਹੀ ਠਮਕ ਲਾ ਦੇਣੀ ਹੈ। ਸੰਤਾ ਕੀ ਹੋਏ ਦਾਸਰੀ ਇਹੋ ਅਚਾਰਾ ਸਿੱਖ ਰੀ, ਯਾਨੀ ਰੀ ਪਦ ਜਿਹੜੇ ਨੇ ਉਹ ਤੋਂ ਪਹਿਲਾਂ ਠਮਕ ਲਾ ਕੇ ਉਚਾਰਨ ਕਰਨਾ।
ਸਗਲ ਗੁਣਾ ਗੁਣ ਊਤਮੋ ਭਰਤਾ ਦੂਰ ਨਾ ਪੇਖ ਰੀ।
ਪੇਖ ਪੋਲਾ ਹੀ ਬੋਲਣਾ, ਭਰਤਾ ਦੂਰ ਨਾ ਪੇਖ ਰੀ।
ਇਹੋ ਮਨ ਸੁੰਦਰ ਆਪਣਾ ਹਰ ਨਾਮ ਮਜੀਠੈ ਰੰਗ ਰੀ। ਤਿਆਗ ਸਿਆਣਪ ਚਾਤੁਰੀ ਤੂੰ ਜਾਣ ਗੋਪਾਲੈ ਸੰਗ ਰੀ।
ਇਹ ਗੋਪਾਲਹਿ ਪਾਠ ਪੁਰਾਤਨ ਸਰੂਪਾਂ ਦੇ ਵਿੱਚ ਮੁੱਖ ਪਾਠ ਹੈ, ਹਾਹੇ ਦੇ ਸਿਹਾਰੀ ਦੇ ਨਾਲ। ਪੋਥੀਆਂ 'ਚ ਗੋਪਾਲੈ ਦਲਾਵਾਂ ਦੇ ਨਾਲ, ਲੱਲੇ ਦੇ ਦਲਾਵਾਂ ਨਾਲ ਛਪਿਆ ਹੋਇਆ ਪਾਠ ਹੈ। ਗੱਗੇ ਔਂਕੜ ਪੱਪੇ ਕੰਨਾ ਲੱਲਾ ਹਾਹੇ ਸਿਹਾਰੀ ਨਾਲ।
ਤਿਆਗ ਸਿਆਣਪ ਚਾਤੁਰੀ ਤੂੰ ਜਾਣ ਗੋਪਾਲਹਿ ਸੰਗ ਰੀ।
ਰਹਾਉ। ਭਰਤਾ ਕਹੈ ਸੋ ਮਾਨੀਐ, ਇਹੋ ਸਿਗਾਰ ਬਣਾਏ ਰੀ।
ਇਹੋ ਪਿੱਛੇ ਇਹੋ ਆ ਗਿਆ ਸੀ ਈੜੀ ਸਿਹਾਰੀ ਹਾਹੇ ਔਂਕੜ, ਉਹ ਛੇਤੀ ਬੋਲਣਾ ਇਹੋ, ਇਹ ਆ ਗਿਆ ਇਹੋ ਈੜੀ ਲਾਂ ਹਾਹੇ ਔਂਕੜ, ਈੜੀ ਦੀ ਲਾਂ ਨੂੰ ਵਧਾ ਦੇਣਾ, ਹਾਹੇ ਔਂਕੜ ਬੋਲਿਆ ਜਾਏਗਾ। ਜੇ ਈੜੀ ਲਾਂ ਹਾਹੇ ਹੋੜਾ ਹੋਵੇ ਫਿਰ ਇਹੋ।
ਦੂਜਾ ਭਾਉ ਵਿਸਾਰੀਐ, ਏਹ ਤੰਬੋਲਾ ਖਾਏ ਰੀ। ਗੁਰ ਕਾ ਸ਼ਬਦ ਕਰ ਦੀਪਕੋ, ਇਹੋ ਇਹੋ ਸਤ ਰਾ
ਨਹੀਂ, ਇਹ ਇਹ ਪਾਠ ਹੀ ਹੈ। ਇਹ ਸੱਤ ਕੀ ਸੇਜ ਵਿਛਾਏ ਰੀ।
ਇਹ ਸਤ ਕੀ ਸੇਜ ਵਿਛਾਏ ਰੀ। ਆਠ ਪਹਿਰ ਕਰ ਜੋੜ ਰਹੋ, ਤਉ ਭੇਟੈ ਹਰ ਰਾਏ ਰੀ। ਤਿਸ ਹੀ ਚੱਜ ਸਿਗਾਰ ਸਭ।
ਹਾਂ, ਤਿਸ ਹੀ ਚੱਜ ਸੀਗਾਰ ਸਭ, ਇੱਥੇ ਵਿਸਰਾਮ।
ਸਾਈ ਰੂਪ ਅਪਾਰ ਰੀ। ਸਾਈ ਸੁਹਾਗਣ ਨਾਨਕਾ, ਜੋ ਭਾਣੀ ਕਰਤਾਰ ਰੀ।
ਆਸਾ ਮਹੱਲਾ ਪੰਜਵਾ। ਡੀਗਨ ਡੋਲਾ ਤਉ ਲਉ।
ਹਾਂ, ਇਹ ਮੁੱਖ ਪਾਠ ਡੀਗਨ ਡੋਲਾ ਹੀ ਕਰਨਾ, ਡੀਗਨਾ ਡੋਲਾ ਨਹੀਂ ਕਰਨਾ। ਡੀਗਨ ਡੋਲਾ ਤਉ ਲਾਓ।
ਜੋ ਮਨ ਕੇ ਭਰਮਾ ਭਰਮ ਕਾਟੇ ਗੁਰ ਆਪਣੈ ਪਾਏ ਬਿਸਰਾਮਾ। ਓਏ ਬਿਖਾਦੀ ਦੋਖੀਆ ਤੇ ਗੁਰ ਤੇ ਹੂਟੇ ਹਮ ਛੂਟੇ ਅਬ ਉਹਨਾਂ ਤੇ।
ਉਹਨਾਂ ਉਹਨਾਂ ਤੇ।
ਉਹ ਉਹਨਾਂ ਪਾਠ ਹੈ, ਊੜਾ ਖੁੱਲੇ ਮੂੰਹ ਵਾਲਾ ਹੀ ਹੈ, ਨੰਨੇ ਦੇ ਹਲੰਤ ਕੰਨਾ।
ਉਹਨਾਂ
ਮੇਰੇ ਵੀ ਉਹਨਾਂ ਛਪਿਆ ਹੋਇਆ ਸੀ, ਪਰ ਮੁੱਖ ਪਾਠ ਉਹਨਾਂ ਹੈ। ਊੜਾ ਖੁੱਲੇ ਮੂੰਹ ਵਾਲਾ, ਨੰਨੇ ਦੇ ਹੇਠਾਂ ਹਲੰਤ ਤੇ ਕੰਨਾ। ਹਮ ਛੂਟੇ ਅਬ ਉਹਨਾਂ ਤੇ, ਓਏ ਹਮ ਤੇ ਛੂਟੇ।
ਰਹਾਉ। ਮੇਰਾ ਤੇਰਾ ਜਾਣਤਾ ਤਬ ਹੀ ਤੇ ਬੰਦਾ ਗੁਰ ਕਾਟੀ ਅਗਿਆਨਤਾ।
ਗੁਰ ਇੱਥੇ ਯਮਕ ਲੱਗ ਜੇਗੀ। ਗੁਰ ਕਾਟੀ ਅਗਿਆਨਤਾ।
ਤਬ ਛੁਟਕੇ ਫੰਦਾ।
ਫੰਦਾ।
ਫੰਦਾ। ਜਬ ਲਗ ਹੁਕਮ ਨਾ ਬੂਝਤਾ ਤਬ ਹੀ ਲਉ ਦੁਖੀਆ। ਗੁਰ ਮਿਲ ਹੁਕਮ ਪਛਾਣਿਆ ਤਬ ਹੀ ਤੇ ਸੁਖੀਆ। ਨਾ ਕੋ ਦੁਸ਼ਮਨ ਦੋਖੀਆ।
ਹਾਂ, ਦੋਖੀਆ ਪਾਠ ਹੋੜੇ ਦੇ ਨਾਲ ਮੁੱਖ ਪਾਠ ਹੈ, ਮੇਰੇ ਦੁਖੀਆ ਛਪਿਆ ਹੋਇਆ ਸੀ। ਨਾ ਕੋ ਦੁਸ਼ਮਨ ਦੋਖੀਆ।
ਨਾਹੀ ਕੋ ਮੰਦਾ। ਗੁਰ ਕੀ ਸੇਵਾ ਸੇਵਕੋ ਨਾਨਕ ਖਸਮੈ ਬੰਦਾ।
ਆਸਾ ਮਹੱਲਾ ਪੰਜਵਾ। ਸੂਖ ਸਹਿਜ ਆਨੰਦ ਘਣਾ, ਹਰ ਕੀਰਤਨ ਗਾਓ। ਗਰਹਿ ਨਿਵਾਰੇ ਸਤਿਗੁਰੂ। ਇਹ ਗਰਹਿ ਪਦ ਤੇ ਯਮਕ ਲਾਉਣੀ ਹੈ, ਗਰਹਿ ਨਿਵਾਰੇ ਨਹੀਂ ਕਹਿਣਾ, ਗਰਹਿ ਨਿਵਾਰੇ ਸਤਿਗੁਰੂ, ਯਾਨੀ ਗ੍ਰਹਿ ਜਿਹੜੇ ਹਨ ਮੰਦੇ ਅਸਰ ਹਨ, ਪੀੜਾ ਹੈ, ਦੁੱਖ ਹੈ।
ਗ੍ਰਹਿ ਨਿਵਾਰੇ ਸਤਿਗੁਰੂ ਦੇ ਆਪਣਾ ਨਾਉ। ਬਲਿਹਾਰੀ ਗੁਰ ਆਪਣੇ ਸਾਧ ਸਾਧ ਬਲ ਜਾਉ। ਗੁਰੂ ਵਿਟਹੁ ਹਉ ਵਾਰਿਆ ਜਿਸ ਮਿਲ ਸੱਚ ਸੁਆਉ। ਰਹਾਉ। ਸਗੁਨ ਅਪਸਗੁਨ ਤਿਸ ਕਉ ਲੱਗੈ ਜਿਸ ਚੀਤ ਨ ਆਵੈ। ਇਹ ਸਗੁਨ ਅਪਸਗੁਨ ਉਚਾਰਨ ਕਰਨਾ, ਯਾਨੀ ਆਪ ਦੇ ਵਿੱਚ ਡੈਸ਼ ਜੀ ਦੇ ਕੇ ਬੋਲਣਾ, ਪੋਲੇ ਹੀ ਉਚਾਰਨ ਕਰਨੇ ਹਨ ਇਹ ਪਦ। ਸਗੁਨ ਅਪਸਗੁਨ ਤਿਸ ਕਉ ਲੱਗੈ ਜਿਸ ਚੀਤ ਨਾ ਆਵੈ। ਤਿਸ ਜਮ ਨੇੜ ਨਾ ਆਵਈ ਜੋ ਹਰ ਪ੍ਰਭ ਭਾਵੈ। ਪੁੰਨ ਦਾਨ ਜਪ ਤਪ ਜੀਤੇ ਸਭ ਉਪਰ ਨਾਮ। ਪੁੰਨ ਦਾਨ ਜਪ ਤਪ ਜੀਤੇ, ਇੱਥੇ ਵਿਸਰਾਮ ਲਾਉਣਾ, ਸਭ ਉਪਰ ਨਾਮ। ਹਰ ਹਰ ਰਸਨਾ ਜੋ ਜਪੈ ਤਿਸ ਪੂਰਨ ਕਾਮ। ਭੈ ਬਿਨਸੀ ਭ੍ਰਮ ਮੋਹ ਗਏ ਕੋ ਦਿਸੈ ਨਾ ਬੀਆ। ਨਾਨਕ ਰਾਖੇ ਪਾਰ ਬ੍ਰਹਮ ਫਿਰ ਦੂਖ ਨਾ ਥੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।